ਅੱਜ ਮੈਂ ਤੁਹਾਨੂੰ ਆ ਭਗਵੰਤ ਮਾਨ ਸਾਹਿਬ ਦੀ ਵੀਡੀਓ ਦਿਖਾਉਣੀ ਆ, ਵੋਟਾਂ ਤੋਂ ਪਹਿਲਾਂ ਦੇ ਬਿਆਨ ਆ ਇਹ ਭਗਵੰਤ ਮਾਨ ਸਾਹਿਬ ਦੇ ਐਮਐਸਪੀ ਨੂੰ ਲੈ ਕੇ। ਜਦੋਂ ਇਹਨਾਂ ਨੇ ਕਿਹਾ ਸੀ ਵੀ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਸਾਰੀਆਂ ਫਸਲਾਂ ਦੇ ਉੱਪਰ ਐਮਐਸਪੀ ਦੇਵਾਂਗੇ। ਆ ਤੁਸੀਂ ਵੀਡੀਓ ਸੁਣੋ ਮਾੜੀ ਜੀ, ਤੇ ਵੀਡੀਓ ਇਹ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰਿਓ, ਇਹਨਾਂ ਤੱਕ ਵੀ ਇਹ ਪਹੁੰਚਣੀ ਚਾਹੀਦੀ ਆ। ਜਿਵੇਂ ਇਹਨਾਂ ਨੇ ਮੂਰਖ ਬਣਾਇਆ ਸੀ ਸਾਡੇ ਲੋਕਾਂ ਨੂੰ ਵੱਡੇ ਵੱਡੇ ਵਾਅਦੇ ਕਰਕੇ। ਚਲਾਵਾਂ?
ਚਲਾਓ ਜੀ।
ਆ ਸੁਣਿਓ।
ਅਸੀਂ ਕਹਿੰਦੇ ਆ ਜਾਂ ਕੁਰਸੀ ਛੱਡੋ ਜਾਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਿਓ, ਨਹੀਂ ਤਾਂ ਫਿਰ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਸਰਕਾਰ ਆਊਗੀ। ਅਸੀਂ ਬਾਈ ਦੀਆਂ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ ਵਿਕੂਗੀ ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮਾ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ। ਜਿਹੜੀ ਫਸਲ ਇੱਕ ਵਾਰ ਮੰਡੀ ਚ ਆ ਗਈ, ਉਹ ਸਰਕਾਰ ਦੀ ਹੋਊਗੀ। ਉਹਦਾ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ। ਕਿਸਾਨ ਨੂੰ ਦਾ ਇੱਕ ਇੱਕ ਦਾਣੇ ਦਾ ਪੈਸਾ ਮਿਲੂਗਾ। ਇਹ ਸਾਡੇ ਕੋਲ ਰੋਡ ਮੈਪ ਬਣਿਆ ਸੀ।
जब आप विपक्ष में थे तब
ਤੁਸੀਂ ਸਾਰਿਆਂ ਨੇ ਵੀਡੀਓ ਸੁਣ ਹੀ ਲਈ ਜਿਹੜਾ ਇਹਨਾਂ ਨੇ ਬਿਆਨ ਦਿੱਤਾ ਸੀ। ਕਹਿੰਦੇ ਸਾਡੀ ਸਰਕਾਰ ਬਣਾਓ, ਇੱਕ ਇੱਕ ਦਾਣੇ ਦੇ ਉੱਤੇ ਐਮਐਸਪੀ ਦਵਾਂਗੇ। ਏਡੀਆਂ ਵੱਡੀਆਂ ਵੱਡੀਆਂ ਇਹਨਾਂ ਨੇ ਗੱਲਾਂ ਕੀਤੀਆਂ। ਪਿੱਛੇ ਜੇ ਤੁਸੀਂ ਅਨਮੋਲ ਗਗਨ ਮਾਨ ਦੀ ਵੀ ਵੀਡੀਓ ਸੁਣੀ ਹੋਊਗੀ, ਜਿਹਦੇ ਵਿੱਚ ਉਹ ਕਹਿੰਦੇ ਆ ਵੀ ਪੰਜਾਂ ਮਿੰਟਾਂ ਦੇ ਵਿੱਚ ਐਮਐਸਪੀ ਦਵਾਂਗੇ। ਚਲੋ ਬਾਅਦ ਦੇ ਵਿੱਚ ਉਹਨਾਂ ਦਾ ਬਿਆਨ ਆਉਂਦਾ, ਕਹਿੰਦੇ ਮੇਥੋਂ ਗਲਤੀ ਦੇ ਨਾਲ ਬੋਲਿਆ ਗਿਆ। ਜਿਹੜੇ ਲੀਡਰਾਂ ਨੂੰ ਬੋਲਣ ਦਾ ਹੀ ਨਹੀਂ ਪਤਾ, ਦੇਖੋ ਸਾਡੇ ਲੋਕਾਂ ਨੇ ਉਹਨਾਂ ਨੂੰ ਕੁਰਸੀ ਤੇ ਬਿਠਾਤਾ, ਜਿਹੜੇ ਮਿੰਟ ਮਿੰਟ ਬਾਅਦ ਬਿਆਨ ਬਦਲ ਜਾਂਦੇ ਆ। ਪਹਿਲਾਂ ਕਿੰਨੇ ਲੀਡਰ ਆਏ ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਮੁੱਕਰ ਗਏ। ਤੇ ਜਦੋਂ ਲੋਕਾਂ ਨੇ ਸਰਕਾਰ ਇਹਨਾਂ ਦੀ ਸੱਤਾ ਦੇ ਵਿੱਚ ਲੈ ਕੇ ਆਂਦੀ, ਇਹਨਾਂ ਨੇ ਕਿਹਾ ਸੀ ਵੀ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਬਣਾਓ, ਐਮਐਸਪੀ ਦਵਾਂਗੇ। ਜਦੋਂ ਸਰਕਾਰ ਬਣ ਗਈ, ਜਦੋਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਤੀਆਂ, ਵੋਟਾਂ ਤੋਂ ਬਾਅਦ ਇਹਨਾਂ ਦਾ ਕੀ ਬਿਆਨ ਆ ਤੁਹਾਨੂੰ ਉਹ ਵੀ ਸੁਣਾਉਣਾ ਮੈਂ, ਆ ਵੀ ਸੁਣਾ ਦੇ। ਫਿਰ ਬਾਅਦ ਦੇ ਵਿੱਚ ਦੇਖੋ ਕਿਵੇਂ ਮੁੱਕਰੇ ਇਹ।
आपने कहा था कि पंजाब की सरकार किसानों को एमएसपी की की गारंटी का कानून लाकर उनको वहीं पर क्यों नहीं दे देते एमएसपी की गारंटी?
हाँ।
तब आपने विपक्ष में कहा था, हमने ये भी दिखाया था।
बिल्कुल बिल्कुल।
आज आप सत्ता में हैं।
मैं गारंटी, देखो, एमएसपी मैं नहीं दे सकता, ये सेंटर दे सकता है, ये फेडरल गवर्नमेंट कर सकती है।
ले। हाँ।
मैं क्या कर सकता हूं? मैं उनको सब्सिडी दे सकता हूं। बो, बोलूंगा, मैं मैं बता रहा हूं।
प्लीज प्लीज उनको बोलने दीजिए।
बताता हूं, मैं बताता हूं। जो राज्य सरकार है ना, वो एमएसपी नहीं बना सकती, लेकिन राज्य सरकार एक काम कर सकती है। जिस रेट पे वो फसल बिकती है और स्वामीनाथन के C two plus fifty percent के फार्मूले से जितना उसका बनता है, उसका गैप दे सकती है गवर्नमेंट। स्टेट की गवर्नमेंट सब्सिडी दे सकती है और हमने दी है मूंगी मूंगी की दाल पर।
ਹੁਣ ਇੰਨਾ ਤਾਂ ਸਾਨੂੰ ਵੀ ਪਤਾ ਵੀ ਜਿਹੜੀ ਐਮਐਸਪੀ ਆ ਉਹ ਕੇਂਦਰ ਸਰਕਾਰ ਨੇ ਦੇਣੀ ਆ, ਪਰ ਗੱਲ ਤਾਂ ਤੁਹਾਡੇ ਬਿਆਨ ਦੀ ਆ ਨਾ। ਉਦੋਂ ਫਿਰ ਝੂਠ ਕਿਉਂ ਬੋਲਿਆ ਤੁਸੀਂ ਸਾਡੇ ਲੋਕਾਂ ਨੂੰ ਕਿ ਸਾਨੂੰ ਵੋਟਾਂ ਪਾਓ, ਅਸੀਂ ਤੁਹਾਨੂੰ ਐਮਐਸਪੀ ਲੈ ਕੇ ਦੇਵਾਂਗੇ? ਕੀ ਕੇਂਦਰ ਦੇ ਨਾਲ ਹੁਣ ਤੁਸੀਂ ਗੱਲਬਾਤ ਨਹੀਂ ਕਰ ਸਕਦੇ? ਤੁਹਾਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਸੱਤਾ ਦੇ ਵਿੱਚ ਲੈ ਕੇ ਆਂਦਾ। ਕਿਉਂ ਲੈ ਕੇ ਆਂਦਾ? ਕਿਉਂਕਿ ਪਿਛਲੀਆਂ ਪਾਰਟੀਆਂ ਨੇ, ਪਹਿਲਾਂ ਵਾਲੀਆਂ ਪਾਰਟੀਆਂ ਨੇ ਨਹੀਂ ਕੰਮ ਕੀਤੇ, ਨਹੀਂ ਲੋਕਾਂ ਦੀਆਂ ਉਮੀਦਾਂ ਦੇ ਉੱਪਰ ਖਰੇ ਉਤਰੇ। ਤੁਹਾਡੇ ਤੋਂ ਇੱਕ ਉਮੀਦ ਸੀ ਸਾਡੇ ਲੋਕਾਂ ਨੂੰ। ਇਹ ਤਾਂ ਚਲੋ ਤੁਹਾਡੇ ਬਿਆਨਾਂ ਦੀ ਗੱਲ ਆ, ਤੁਸੀਂ ਆਪਦੇ ਬਿਆਨਾਂ ਤੋਂ ਮੁੱਕਰ ਗਏ, ਪਰ ਜੇ ਤੁਸੀਂ ਗੱਲ ਕਰਦੇ ਹੋ ਵੀ ਕੇਂਦਰ ਸਰਕਾਰ ਦੇ ਹੱਥ ਦੇ ਵਿੱਚ ਆ, ਅੱਜ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾਗਾ, ਤੁਸੀਂ ਆ ਕੇ ਬੈਠੋ ਫਿਰ ਨਾਲ, ਆਪਾਂ ਕੇਂਦਰ ਦੇ ਨਾਲ ਹੀ ਲੜਾਈ ਲੜਦੇ ਆ ਫਿਰ ਇਕੱਠੇ ਹੋ ਕੇ ਐਮਐਸਪੀ ਦੇ ਲਈ। ਤੇ ਅਗਲੀ ਗੱਲ, ਚਲੋ ਐਮਐਸਪੀ ਦੇ ਬਿਆਨ ਤੋਂ ਤੁਸੀਂ ਮੁੱਕਰ ਗਏ, ਤੁਸੀਂ ਕਿਹਾ ਵੀ ਮੇਰੇ ਹੱਥ ਵੱਸ ਨਹੀਂ ਹੈਗਾ ਐਮਐਸਪੀ ਦਾ, ਪਰ ਜਦੋਂ ਹਰਿਆਣਾ ਸਰਕਾਰ ਦੇ ਬੰਦੇ ਸਾਡੇ ਪੰਜਾਬੀਆਂ ਨੂੰ ਘਰਾਂ ਦੇ ਵਿੱਚ ਵੜ ਵੜ ਕੇ ਕੁੱਟ ਕੇ ਗਏ, ਉਦੋਂ ਪੰਜਾਬ ਸਰਕਾਰ ਕਿੱਥੇ ਬੈਠੀ ਸੀ ਬਈ? ਖਨੌਰੀ ਬਾਰਡਰ ਤੇ ਕੀ ਕੁਛ ਹੋਇਆ? ਟਰੈਕਟਰ ਭੰਨ ਕੇ ਗਏ ਪੰਜਾਬ ਚ ਆ ਕੇ, ਗੱਡੀਆਂ ਭੰਨ ਕੇ ਗਏ, ਸਾਡੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਲੈ ਗਏ, ਉਹਨਾਂ ਨੂੰ ਕੁੱਟਿਆ। ਉਦੋਂ ਪੰਜਾਬ ਸਰਕਾਰ ਕਿੱਥੇ ਸੁੱਤੀ ਸੀ? ਲੜਾਈ ਤਾਂ ਅਸੀਂ ਵੀ ਐਮਐਸਪੀ ਦੀ ਲੜਦੇ ਆਂ, ਕਿਉਂ ਨਹੀਂ ਕਾਰਵਾਈ ਹੋ ਰਹੀ ਉੱਥੇ? ਸੋ ਇਸ ਕਰਕੇ ਮੈਂ ਲੋਕਾਂ ਦੇ ਅੱਗੇ ਵੀ ਬੇਨਤੀ ਕਰਦਾ, ਲੋਕਾਂ ਦੇ ਅੱਗੇ ਵੀ ਬੇਨਤੀ ਕਰਦਾ ਵੀ ਜਦੋਂ ਵੀ ਆਪਾਂ ਕਿਸੇ ਵੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ, ਪਾਰਟੀ ਦੇ ਬੰਦਿਆਂ ਨੂੰ ਪਛਾਣਨ ਦੀ ਲੋੜ ਆ ਵੀ ਕਿਤੇ ਅੱਗੇ ਜਾ ਕੇ ਵੋਟਾਂ ਤੋਂ ਬਾਅਦ ਇਹ ਬੰਦਾ ਸਾਡੇ ਨਾਲ ਵਿਸ਼ਵਾਸਘਾਤ ਤਾਂ ਨਹੀਂ ਕਰੂਗਾ। ਮੈਂ ਇੱਕ ਗੱਲ ਕਹਿਣਾ, ਲੋਕਾਂ ਨੂੰ ਇੰਨੀਆਂ ਉਮੀਦਾਂ ਸੀ ਨਾ ਭਗਵੰਤ ਮਾਨ ਤੋਂ, ਇੰਨੀਆਂ ਉਮੀਦਾਂ ਸੀ, ਸਾਰੀਆਂ ਉਮੀਦਾਂ ਦੇ ਉੱਪਰ ਭਗਵੰਤ ਮਾਨ ਨੇ ਪਾਣੀ ਫੇਰਤਾ। ਕਿਉਂਕਿ ਬੋਲਣ ਲੱਗੇ ਪਤਾ ਹੀ ਨਹੀਂ ਲੱਗਦਾ ਵੀ ਕੀ ਬੋਲ ਜਾਂਦੇ ਆ, ਬਾਅਦ ਚੋਂ ਮੁੱਕਰ ਜਾਂਦੇ ਆ। ਇੱਕ ਹੋਰ ਸਵਾਲ ਆ, ਆ ਜਦੋਂ ਆ ਪਾਣੀ ਆਇਆ ਸੀਗਾ, ਕਿੰਨਾ ਨੁਕਸਾਨ ਹੋਇਆ ਲੋਕਾਂ ਦਾ, ਉਦੋਂ ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ ਵੀ ਜਿੰਨਾ ਨੁਕਸਾਨ ਹੋਇਆ ਸਾਰਾ ਅਸੀਂ ਭਰਾਂਗੇ, ਲੋਕਾਂ ਨੂੰ ਮੁਰਗੀਆਂ ਤੱਕ ਦੇ ਵੀ ਪੈਸੇ ਦੇਵਾਂਗੇ, ਜਿਹੜੀਆਂ ਉਹਨਾਂ ਦੀਆਂ ਮੁਰਗੀਆਂ ਮਰ ਗਈਆਂ ਕਿਤੇ ਉਹਨਾਂ ਦੇ ਵੀ ਪੈਸੇ ਦੇਵਾਂਗੇ। ਕਿਸੇ ਨੂੰ ਰੁਪਈਆ ਨਹੀਂ ਦਿੱਤਾ, ਸਿਰਫ ਬਿਆਨ ਦੇ ਕੇ ਸਾਰਤਾ।
ਤੇ ਉਹੇ ਜਿਹੇ ਸਾਡੇ ਲੋਕ ਆ ਜਿਹੜੇ ਹਜੇ ਵੀ ਪਿੱਛੇ ਲੱਗੇ ਹੋਏ ਆ। ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਮਾੜਾ ਮੋਟਾ ਅਕਲ ਨੂੰ ਹੱਥ ਮਾਰੋ। ਜਿਨ੍ਹਾਂ ਦੇ ਤੁਸੀਂ ਪਿੱਛੇ ਲੱਗੇ ਹੋਏ ਹੋ, ਉਹਨਾਂ ਨੇ ਪਹਿਲਾਂ ਹੀ ਕਿੰਨਾ ਵਿਸ਼ਵਾਸਘਾਤ ਕੀਤਾ, ਪਹਿਲਾਂ ਹੀ ਕਿਵੇਂ ਲੋਕਾਂ ਨੂੰ ਐਡੇ ਐਡੇ ਝੂਠ ਬੋਲੇ, ਤੇ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ। ਕੀ ਕੁਝ ਖਨੌਰੀ ਬਾਰਡਰ ਤੇ ਹੋਇਆ, ਕਿਵੇਂ ਸਾਡੇ ਮੁੰਡਿਆਂ ਨੂੰ ਚੱਕ ਕੇ ਲੈ ਗਏ, ਗੋਲੀਆਂ ਮਾਰਦੇ ਆ, ਸਾਡੇ ਟਰੈਕਟਰ ਭੰਨ ਕੇ ਗਏ ਆ ਆ ਕੇ ਪੰਜਾਬ ਦੇ ਵਿੱਚ। ਮੈਂ ਤਾਂ ਸਮਝ ਨਹੀਂ ਆਉਂਦੀ ਵੀ ਪੰਜਾਬ ਸਰਕਾਰ ਉਦੋਂ ਕੀ ਕਰ ਰਹੀ ਸੀ। ਬਾਕੀ ਹੁਣ ਲੋਕੋ ਫੈਸਲਾ ਤੁਸੀਂ ਕਰਨਾ, ਮੈਂ ਹੁਣ ਸਾਰਾ ਕੁਝ ਤੁਹਾਡੇ ਹੱਥੀਂ ਛੱਡਤਾ। ਮੈਨੂੰ ਮਾੜਾ ਬੋਲਣਾ ਬੇਸ਼ੱਕ ਬੋਲੀ ਜਾਓ, ਜੇ ਮੈਨੂੰ ਮਾਰ ਕੇ, ਮੈਨੂੰ ਮਾੜਾ ਬੋਲ ਕੇ ਪੰਜਾਬ ਦਾ ਭਲਾ ਹੁੰਦਾ ਤਾਂ ਇਹ ਤੋਂ ਚੰਗੀ ਗੱਲ ਹੋਰ ਕੀ ਆ। ਬਾਕੀ ਜੇ ਛਿੱਤਰ ਹੀ ਖਾਈ ਜਾਣੇ ਆ, ਜੇ ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਵੀ ਛਿੱਤਰ ਪਵਾਉਣੇ ਆ, ਉਹ ਫਿਰ ਹੁਣ ਤੁਹਾਡੇ ਹੱਥ ਆ। ਉਹ ਹੁਣ ਤੁਸੀਂ ਫੈਸਲਾ ਕਰ ਲਓ ਵੀ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ। ਤੇ ਹੁਣ ਮੈਂ ਦੋਨੇ ਵੀਡੀਓ ਤੁਹਾਨੂੰ ਦਿਖਾਈਆਂ ਭਗਵੰਤ ਮਾਨ ਸਾਹਿਬ ਦੀਆਂ। ਸੋ ਇਸ ਕਰਕੇ ਹੁਣ ਮੈਂ ਲੀਡਰਾਂ ਨੂੰ ਵੀ ਇੱਕੋ ਗੱਲ ਕਹਿਣੀ ਆ ਵੀ ਹੁਣ ਜਿਹੜੇ ਸਾਡੇ ਲੋਕ ਆ ਤੁਹਾਡੇ ਝਾਂਸਿਆਂ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ। ਜੋ ਵੀ ਬਿਆਨ ਦੇਣਾ ਹੁੰਦਾ ਨਾ, ਜੋ ਵੀ ਸਟੇਟਮੈਂਟ ਦੇਣੀ ਹੁੰਦੀ ਆ, ਸੋਚ ਸਮਝ ਕੇ ਦਿਆ ਕਰੋ। ਸਾਰਾ ਕੁਝ ਹੁਣ ਸੋਸ਼ਲ ਮੀਡੀਆ ਦੇ ਉੱਪਰ ਪਿਆ ਹੁੰਦਾ। ਤੇ ਇੱਕ ਤੁਹਾਨੂੰ ਹੋਰ ਨਲਾਇਕੀ ਦੱਸਦਾ ਮੈਂ ਇਹ ਸਰਕਾਰ ਦੀ, ਇਹ ਸੋਸ਼ਲ ਮੀਡੀਆ ਤੋਂ ਬਣੀ ਹੋਈ ਸਰਕਾਰ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜਿਹੜਾ ਵੀ ਬੰਦਾ ਇਹਨਾਂ ਦਾ ਵਿਰੋਧ ਕਰਦਾ, ਉਹਦੇ ਘਰਾਂ ਦੇ ਵਿੱਚ ਛਾਪੇ ਮਾਰੇ ਜਾਂਦੇ ਆ, ਉਹਦੇ ਘਰੇ ਪੁਲਿਸ ਭੇਜ ਦਿੱਤੀ ਜਾਂਦੀ ਆ, ਝੂਠੇ ਪਰਚੇ ਪਾਏ ਜਾਂਦੇ ਆ। ਦੇਖ ਲਓ, ਇਹ ਸਰਕਾਰ ਇੱਥੋਂ ਤੱਕ ਗਿਰ ਗਈ, ਚੈਨਲ ਬੰਦ ਕਰ ਦਿੱਤੇ ਜਾਂਦੇ ਆ ਵੀ ਕੋਈ ਨੌਜਵਾਨ ਇਹਨਾਂ ਨੂੰ ਸਵਾਲ ਨਾ ਕਰੇ। ਇੱਥੋਂ ਤੱਕ ਇਹ ਸਰਕਾਰ ਗਿਰੀ ਹੋਈ ਆ। ਪਹਿਲਾਂ ਵਾਲੀਆਂ ਪਾਰਟੀਆਂ ਨੂੰ ਵੀ ਇਹ ਸਰਕਾਰ ਨੇ ਚੰਗਾ ਕਹਾਤਾ। ਬਾਕੀ ਹੁਣ ਮੈਂ ਫੈਸਲਾ ਤੁਹਾਡੇ ਹੱਥ ਛੱਡਿਆ। ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦੇ ਅੱਗੇ ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਸੋਚ ਸਮਝ ਕੇ ਪਾਇਓ। ਦੀਪ ਸਿੱਧੂ ਬਾਈ ਨੂੰ ਜ਼ਰੂਰ ਯਾਦ ਕਰ ਲਿਓ। ਦੀਪ ਸਿੱਧੂ ਬਾਈ ਨੇ ਜਿਹੜੀਆਂ ਗੱਲਾਂ ਕਹੀਆਂ ਸੀ ਉਹਨਾਂ ਨੂੰ ਜ਼ਰੂਰ ਆਪਦੇ ਦਿਮਾਗ ਦੇ ਵਿੱਚ ਘੁਮਾਇਓ ਜੇ ਤੁਸੀਂ ਦੀਪ ਸਿੱਧੂ ਬਾਈ ਨੂੰ ਪਿਆਰ ਕਰਦੇ ਹੋ। ਬਸ ਇੰਨੀਆਂ ਬੇਨਤੀਆਂ ਮੈਂ ਤੁਹਾਡੇ ਨਾਲ ਕਰਨੀਆਂ ਸੀ, ਇੰਨੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।